ਹਾਂਜੀ ਬਾਈ, ਕਲਾਸੀਕਲ ਲੁੱਕ ਦੀ ਬਿਲਕੁਲ ਨਵੇਂ ਡਿਜ਼ਾਈਨ ਦੀ ਕੋਠੀ ਲੈ ਕੇ ਆਏ ਤੁਹਾਡੇ ਵਾਸਤੇ, ਜੋ ਕਿ ਛੋਟੀ ਫੈਮਿਲੀ ਵਾਸਤੇ ਘੱਟ ਖਰਚੇ ਦੇ ਵਿੱਚ ਤਿਆਰ ਹੋਣ ਵਾਲੀ ਕੋਠੀ ਹੈ। ਇਹ ਘੱਟ ਬਜਟ ਦੀ, ਹਰ ਇੱਕ ਬੰਦਾ ਮੈਨੇਜ ਕਰ ਸਕਦਾ। ਬਾਰਾਂ ਸੌ ਸਕੁਅਰ ਫੁੱਟ ਨੀਚੇ ਬਣਿਆ ਹੋਇਆ ਇਸ ਕੋਠੀ ਦਾ ਤੇ ਛੇ ਸੌ ਸਕੁਅਰ ਫੁੱਟ ਉੱਪਰ ਬਣਿਆ ਹੋਇਆ। ਕੁੱਲ ਟੋਟਲ ਇਹਦਾ ਪਲਾਟ ਹੈਗਾ ਦੋਸਤੋ ਤੀਹ ਬਾਏ ਚਾਲੀ ਸਕੁਅਰ ਫੁੱਟ ਦਾ। ਕੋਠੀ ਦਾ ਐਲੀਵੇਸ਼ਨ ਵੇਖ ਲਓ ਤੁਸੀਂ, ਅੰਦਰੋਂ ਕੋਠੀ ਤੁਹਾਨੂੰ ਦਿਖਾ ਦਾਂਗੇ। ਪਲਾਨ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ। ਨੈਕਸਟ ਆਰਕੀਟੈਕਟਸ ਤਲਵੰਡੀ ਸਾਬੋ ਬਹੁਤ ਵਧੀਆ ਨਕਸ਼ੇ ਤਿਆਰ ਕਰਦੇ ਨੇ ਬਾਈ। ਵੱਡੀ ਤੋਂ ਵੱਡੀ ਕੋਠੀ ਦਾ ਤੇ ਛੋਟੀ ਤੋਂ ਛੋਟੇ ਮਕਾਨ ਦਾ ਨਕਸ਼ਾ ਲੈ ਸਕਦੇ ਹੋ ਬਾਈ ਹੋਰਿਆਂ ਤੋਂ। ਆ ਵੇਖੋ ਸਾਈਡ ਤੋਂ, ਇਹ ਸਾਈਡ ਤੋਂ ਐਲੀਵੇਸ਼ਨ, ਦੋ ਸਾਈਡਾਂ ਤੋਂ ਐਲੀਵੇਸ਼ਨ ਦਿੱਤਾ ਹੋਇਆ ਕੋਠੀ ਨੂੰ, ਜੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਪਲਾਨ ਨਾਲ ਤਿਆਰ ਕੀਤੀ ਹੋਈ ਕੋਠੀ ਹੈ ਦੋਸਤੋ। ਹਰ ਇੱਕ ਚੀਜ਼, ਕਿਚਨ ਵਗੈਰਾ ਬਹੁਤ ਜ਼ਿਆਦਾ ਵਧੀਆ ਸੈਟਿੰਗ ਕੀਤੀ ਹੋਈ ਹੈ। ਵਧੀਆ ਖੁੱਲ੍ਹਾ ਕਿਚਨ ਬਣਾਇਆ ਹੋਇਆ ਕੋਠੀ ਦੇ ਵਿੱਚ। ਨੀਚੇ ਇੱਕ ਬੈੱਡਰੂਮ, ਇੱਕ ਡਰਾਇੰਗ ਰੂਮ ਤੇ ਇੱਕ ਬੈੱਡਰੂਮ ਉੱਪਰ ਬਣਾਇਆ ਹੋਇਆ ਕੋਠੀ ਦਾ। ਤੇ ਉੱਦਾਂ ਸਲਾਬ ਦੀ ਬਿਲਕੁਲ ਪੱਕੀ ਜ਼ਿੰਮੇਵਾਰੀ ਕਰਕੇ ਦਿੱਤੀ ਹੈ ਬਾਈ ਹੋਰਾਂ ਨੇ। ਕੋਠੀ ਦੇ ਨੀਚੇ ਜੋ ਕਿ ਪਾਇਆ ਹੋਇਆ ਇਹਨਾਂ ਨੇ ਨਾ ਲੁੱਕ ਦਾ ਪੇਪਰ ਪਾਇਆ ਹੋਇਆ, ਲੁੱਕ ਪੇਪਰ ਨਿਉ ਦੇ ਉੱਪਰ, ਜਿਸ ਦੇ ਨਾਲ ਬਿਲਕੁਲ ਵੀ ਸਲਾਬ ਨਹੀਂ ਆਈ। ਬਾਈ ਕਹਿੰਦਾ ਮੀਂਹ ਵੀ ਬਹੁਤ ਪੈ ਗਏ, ਸਿਆਲ ਵੀ ਲੰਘ ਚੁੱਕਿਆ ਤੇ ਬਿਲਕੁਲ ਵੀ ਇਹਨਾਂ ਦੇ ਸਲਾਬ ਨਹੀਂ ਚੜ੍ਹੀ ਹੈਗੀ ਕੋਠੀ ਦੀ ਕਿਸੇ ਵੀ ਕੰਧ ਤੇ, ਸੁੱਕੀਆਂ ਪਈਆਂ ਕੰਧਾਂ ਜਮਾਂ। ਆ ਵੇਖੋ, ਇੱਕ ਪਿੱਲਰ ਲਗਾ ਕੇ ਪੋਰਚ ਬਣਾਇਆ ਹੋਇਆ, ਵਧੀਆ ਖੁੱਲ੍ਹਾ ਹਵਾਦਾਰ ਪੋਰਚ ਹੈਗਾ, ਮੰਜੇ ਵਗੈਰਾ ਡਾਹ ਸਕਦੇ ਆ, ਕੁਰਸੀਆਂ ਵਗੈਰਾ, ਤੇ ਪੱਥਰ ਟਾਇਲ ਬਹੁਤ ਸੋਹਣੀ ਲੱਗੀ ਹੋਈ ਹੈ ਕੋਠੀ ਦੇ ਵਿੱਚ। ਆ ਦੇਖੋ ਜੋੜੀ ਦਾ ਡਿਜ਼ਾਈਨ, ਬਹੁਤ ਸੋਹਣੇ ਤਰੀਕੇ ਨਾਲ ਕੋਠੀ ਸਜਾਈ ਹੋਈ ਹੈ ਦੋਸਤੋ। ਇਹ ਲੋਬੀ ਵਧੀਆ ਲਾਈਟ ਪੈਂਦੀ ਹੈਗੀ ਲੋਬੀ ਦੇ ਵਿੱਚ, ਵਧੀਆ ਖੁੱਲ੍ਹੀ ਲੋਬੀ ਹੈਗੀ। ਤੇ ਇੱਧਰ ਰਾਈਟ ਸਾਈਡ ਤੇ ਇਹ ਡਰਾਇੰਗ ਰੂਮ ਬਣਿਆ ਹੋਇਆ ਹੈਗਾ, ਜਿਸ ਦੀ ਕਿ ਇੱਕ ਵਿੰਡੋ ਰੱਖੀ ਹੋਈ ਹੈ ਬਾਹਰ ਤਾਂ ਕਿ ਨੈਚੁਰਲ ਲਾਈਟ ਪਵੇ। ਤੇ ਇਸ ਦੇ ਵਿੱਚ ਬਾਈ ਉਹਨਾਂ ਨੇ ਇੱਕ ਡਰੈਸਿੰਗ ਰੂਮ ਬਣਾਇਆ ਸਪੈਸ਼ਲ ਤੋਂ, ਇਹ ਡਰਾਇੰਗ ਰੂਮ ਦੇ ਵਿੱਚ ਹੀ ਹੈਗਾ। ਤੇ ਡਰਾਇੰਗ ਰੂਮ ਦੇ ਨਾਲ ਵਾਸ਼ਰੂਮ ਅਟੈਚ ਕੀਤਾ ਹੋਇਆ ਹੈਗਾ, ਜਿਸ ਦਾ ਕਿ ਸਾਈਡ ਤੋਂ ਐਲੀਵੇਸ਼ਨ ਦਿਸ ਰਿਹਾ ਸੀ ਫਰੰਟ ਤੇ। ਤੇ ਇੱਧਰ ਪੌੜੀ ਚੜਾਈ ਹੋਈ ਹੈ। ਇੱਧਰ ਲੈਫਟ ਸਾਈਡ ਤੇ ਦੋਸਤੋ ਕਿਚਨ ਬਣਿਆ ਹੋਇਆ, ਵਧੀਆ ਖੁੱਲ੍ਹਾ ਕਿਚਨ ਬਣਾਇਆ ਹੋਇਆ ਹੈਗਾ ਇਹ। ਆ ਵੇਖੋ, ਬਹੁਤ ਵਧੀਆ ਟਾਇਲ ਵਗੈਰਾ ਲਗਾਈ ਹੋਈ ਆ ਕੋਠੀ ਦੇ ਵਿੱਚ। ਆ ਦੇਖੋ ਸਿੰਕ ਵਗੈਰਾ, ਬਹੁਤ ਸੋਹਣਾ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਘਰ ਆ ਦੋਸਤੋ। ਤੇ ਬੈਕ ਸਾਈਡ ਤੇ ਬਾਹਰ ਕੱਢਿਆ ਹੋਇਆ ਇੱਕ ਕਿਚਨ ਦੇ ਵਿੱਚੋਂ, ਜੋ ਕਿ ਇੱਧਰ ਬਾਈ ਹੋਰਾਂ ਦਾ ਆਮ ਚੁੱਲ੍ਹਾ ਚੌਂਕਾ ਇੱਧਰ, ਤੇ ਉਹਦੇ ਨਾਲ ਅਟੈਚ ਕੀਤਾ ਹੋਇਆ ਇਸ ਰਸੋਈ ਨੂੰ। ਇੱਥੇ ਚੁੱਲ੍ਹਾ ਚੌਂਕਾ ਬਾਹਰਲਾ ਬਣਿਆ ਹੋਇਆ ਬਾਈ ਹੋਰਾਂ ਦਾ ਆਰਜੀ, ਉਹਦੇ ਨਾਲ ਹੀ ਅਟੈਚ ਕਰਤੀ ਰਸੋਈ ਕਿਚਨ। ਤੇ ਇੱਧਰੋਂ ਇਹ ਬੈੱਡਰੂਮ ਆ ਗਿਆ ਬੈਕ ਸਾਈਡ ਵਾਲਾ, ਇਸ ਦੇ ਵਿੱਚ ਇੱਕ ਸਟੋਰ ਕੱਢਿਆ ਹੋਇਆ ਆ ਵੇਖੋ।
ਕੋਠੀ ਦੇ ਵਿੱਚ ਨੀਚੇ ਇੱਕ ਬੈੱਡਰੂਮ ਹੈ, ਕਿਚਨ ਤੇ ਡਰਾਇੰਗ ਰੂਮ, ਇੱਕ ਵਾਸ਼ਰੂਮ ਹੈਗਾ, ਜੋ ਕਿ ਲੋਬੀ ਨਾਲ ਕਾਮਨ ਵਾਸ਼ਰੂਮ ਬਣਾਇਆ ਹੋਇਆ। ਥੱਲੇ ਵਾਲੇ ਬੈੱਡਰੂਮ ਨਾਲ ਵਾਸ਼ਰੂਮ ਅਟੈਚ ਨਹੀਂ ਕੀਤਾ। ਉੱਪਰੋਂ ਵਿਖਾ ਦਿੰਦੇ ਆ ਪੌੜੀ ਚੜ੍ਹ ਕੇ ਸੈਕੰਡ ਪੋਰਸ਼ਨ, ਤੇ ਇੱਕ ਰੂਮ ਉੱਪਰ ਬਣਾਇਆ ਹੋਇਆ ਦੋਸਤੋ। ਸਿੱਧਾ ਜਦੋਂ ਆਪਾਂ ਐਂਟਰ ਹੁੰਨੇ ਆ ਉੱਪਰ ਸੈਕੰਡ ਪੋਰਸ਼ਨ ਤੇ, ਤਾਂ ਇਹ ਆ ਵੇਖੋ, ਇੱਥੇ ਰੂਮ ਬਣਿਆ ਹੋਇਆ। ਜੇਕਰ ਇਹ ਪੌੜੀ ਵਾਲੀ ਜਗ੍ਹਾ ਅਲੱਗ ਤੋਂ ਮਮਟੀ ਬਣਾਉਣੀ ਚਾਹਣ ਤਾਂ ਇੱਥੇ ਇਹ ਵਾਲ ਲਗਾ ਸਕਦੇ ਆ ਬਾਈ ਹੋਰੇ, ਉਹ ਕ੍ਰੋਸਿੰਗ ਅਲੱਗ ਹੋ ਜੂ ਤੇ ਇਸ ਦਾ ਰੂਮ ਦਾ ਅਲੱਗ ਪਾਰਟੀਸ਼ਨ ਹੋ ਜੂਗੀ। ਤੇ ਇਹ ਵਾਸ਼ਰੂਮ ਉੱਪਰਲੇ ਰੂਮ ਨਾਲ ਅਟੈਚ ਹੈਗਾ, ਜੋ ਕਿ ਤੁਸੀਂ ਵੇਖ ਸਕਦੇ ਹੋ। ਵਧੀਆ ਖੁੱਲ੍ਹਾ ਰੂਮ ਬਣਿਆ ਹੋਇਆ ਉੱਪਰ। ਉੱਪਰ ਛੇ ਸੱਤ ਸੌ ਸਕੁਅਰ ਫੁੱਟ ਹੈਗਾ ਟੋਟਲ, ਹੈਗਾ ਛੇ ਸੌ ਉੱਪਰ, ਤੇਰਾਂ ਸੌ ਨੀਚੇ, ਅਠਾਰਾਂ ਸੌ ਸਕੁਅਰ ਫੁੱਟ ਏਰੀਆ ਦੋਸਤੋ। ਆ ਵੇਖੋ, ਸਲੈਬ ਪਾਈ ਹੋਈ ਹੈ ਵਧੀਆ, ਨਾਲ ਤਾਂ ਇਹ ਐਲੀਵੇਸ਼ਨ ਬਣਿਆ ਹੋਇਆ, ਨਾਲੇ ਵਿੰਡੋ ਵਗੈਰਾ ਨੂੰ ਸਿੱਟ ਲੱਗਣ ਤੋਂ ਬਚਾਉਂਦਾ ਇਹ। ਆ ਵੇਖੋ, ਬਹੁਤ ਹੀ ਸੋਹਣੇ ਤਰੀਕੇ ਦੀ ਜਾਲੀ ਲਗਾਈ ਹੋਈ ਹੈ। ਆ ਦੇਖੋ ਕਿੰਨੀ ਵਧੀਆ ਉਹ ਪਾਈ ਹੋਈ ਹੈ ਸਲੈਬ, ਜੋ ਕਿ ਇੱਕ ਐਲੀਵੇਸ਼ਨ ਵੀ ਹੈ ਤੇ ਸਿੱਟ ਵੀ ਨਹੀਂ ਲੱਗਦੀ ਹੈਗੀ ਮੀਂਹ ਕਣੀ ਦੇ ਵਿੱਚ, ਵਿੰਡੋ ਵਗੈਰਾ ਜੋੜੀ ਵਗੈਰਾ ਖਰਾਬ ਨਹੀਂ ਹੁੰਦੀ ਹੈਗੀ ਗੀ। ਆ ਵੇਖੋ ਦੋਸਤੋ, ਤੇ ਫਰੰਟ ਤੇ ਬਾਈ ਹੋਰਾਂ ਨੇ ਇੱਕ ਵੱਖਰੀ ਕਿਸਮ ਦੀ, ਆਹ ਦੇਖੋ ਕਿੰਨਾ ਵਧੀਆ ਡਿਜ਼ਾਈਨ ਪਾਇਆ ਹੋਇਆ ਹੈਗਾ ਵਾਲ ਦੇ ਵਿੱਚ। ਇਹ ਜਾਲੀ ਲਗਾ ਕੇ, ਉੱਪਰਲੀ ਜਾਲੀ ਤੋਂ ਅਲੱਗ ਦੀ ਜਾਲੀ ਹੈ ਇਹ ਲਿਆਂਦੀ ਹੋਈ ਹੈ, ਜਿਹੜੀ ਕਿ ਇਹ ਗੁਲਾਈ ਦਿੱਤੀ ਹੋਈ ਹੈਗੀ, ਇੱਕ ਗੁਲਾਈ ਦੇ ਵਿੱਚ ਜਾਲੀ ਫਿੱਟ ਕੀਤੀ ਹੋਈ ਆ। ਆ ਵੇਖ ਸਕਦੇ ਹੋ ਤੁਸੀਂ, ਆ ਦੇਖੋ, ਇਹ ਅਲੱਗ ਦੀ ਜਾਲੀ ਹੈਗੀ, ਉੱਪਰ ਵਾਲੀ ਜਾਲੀ ਹੈ ਜਿਹੜੀ ਵੇਖ ਸਕਦੇ ਤੁਸੀਂ, ਇਹ ਨੀਚੇ ਵਾਲੀ ਅਲੱਗ ਵਾਲੀ ਜਾਲੀ ਹੈ, ਡਿਜ਼ਾਈਨ ਵੀ ਅਲੱਗ-ਅਲੱਗ ਹੈਗਾ ਇਹ, ਤੇ ਬਹੁਤ ਸੋਹਣੀ ਲੁੱਕ ਦਿੰਦੀ ਹੈ ਇਹ ਜਾਲੀ ਲੱਗੀ ਹੋਈ, ਬਹੁਤ ਵਧੀਆ ਚੀਜ਼ ਲੱਗੀ ਦੋਸਤੋ। ਤੇ ਬੈਕ ਸਾਈਡ ਤੇ ਜਗ੍ਹਾ ਛੱਡੀ ਹੋਈ ਆ ਪੌੜੀ ਵਾਸਤੇ, ਪੌੜੀ ਚੜ੍ਹਨੀ ਹੈ ਇੱਥੇ ਉੱਪਰ। ਤੇ ਕਿਵੇਂ ਲੱਗੀ ਕੋਠੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।